ਬਾਬਾ ਜੀ, ਇਹ ਦੇਖਿਓ ਤਾਂ ਇਹਦਾ ਕੰਮ ਨਹੀਂ ਬਣ ਰਿਹਾ, ਇੰਨਾ ਪਾਠ ਕਰਦਾ। ਸੰਤ ਕਹਿੰਦੇ, ਇਹਨੂੰ ਪੁੱਛ ਕੋਈ ਬੀਬੀ ਛੱਡੀ ਇਹਨੇ? ਇੰਨੀਆਂ ਤਾਂ ਕੁਰਹਿਤਾਂ ਕਰਦਾ, ਇਹ ਤੇ ਬ੍ਰਹਮ ਕਵਚ ਪੜ੍ਹ ਪੜ੍ਹ ਕੇ ਲੱਭਦਾ ਦਸਵੇਂ ਪਾਤਸ਼ਾਹ ਸ਼ਹੀਦਾਂ ਸਿੰਘਾਂ ਦਾ। ਗੱਲ ਇਹ ਹੁੰਦੀ ਆ, ਜਦ ਤੁਸੀਂ ਕੁਰਹਿਤ ਕਰੀ ਜਾਂਦੇ ਹੋ, ਹੁੱਕਾ, ਹਜਾਮਤ, ਹਲਾਲੋ, ਹਰਾਮ, ਚਾਰ ਕੁਰਹਿਤਾਂ ਨੇ। ਜਦ ਤੁਸੀਂ ਕੁਰਹਿਤ ਕਰੀ ਜਾਂਦੇ ਹੋ ਬਈ, ਫੇਰ ਨਹੀਂ ਤੁਹਾਨੂੰ ਮਿਲਣਾ ਕੁਛ। ਫਿਰ ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਜੇ ਤੁਹਾਡੀ ਰਹਿਤ ਨਹੀਂ, ਜਾਂ ਕੀ ਰਹਿਤ ਨਾ ਜਾਨੀਐ ਗੁਰ ਮੰਤਰ ਨਹੀਂ ਚੀਤ, ਭੋਜਨ ਤਾ ਕਾ ਖਾਇ ਕੈ ਬਿਸਰੈ ਹਰਿ ਸਿਉ ਪ੍ਰੀਤ।
Guru maneyo granth.
ਜੇ ਤੁਸੀਂ ਕੁਰਹਿਤ ਕਰਦੇ ਹੋ ਤਾਂ ਤੁਹਾਨੂੰ ਕੁਛ ਨਹੀਂ ਮਿਲਣਾ ਹੈ, ਫਿਰ ਜਿੰਨਾ ਮਰਜ਼ੀ ਪਾਠ ਕਰ ਲਿਓ। ਇਸ ਕਰਕੇ ਸਭ ਤੋਂ ਪਹਿਲਾਂ ਰਹਿਤ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ।
ਵਾਹਿਗੁਰੂ।
ਰਹਿਤ ਹੈ ਤਾਂ ਬਾਜਾਂ ਵਾਲੇ ਸਭ ਕੁਝ ਦੇਣਗੇ, ਜੇ ਰਹਿਤ ਨਹੀਂ ਤਾਂ ਤੁਹਾਨੂੰ ਕੁਛ ਨਹੀਂ ਮਿਲਣਾ। ਇਹਨਾਂ ਗੱਲਾਂ ਦਾ ਸਾਰੇ ਖਿਆਲ ਰੱਖੋ।
ਵਾਹਿਗੁਰੂ ਜੀ।
ਉਹ ਜਿਵੇਂ ਸਾਡੇ ਮੋਤੀ ਬਾਗ ਗੁਰਦੁਆਰੇ ਇੱਕ ਮਾਤਾ ਹੁੰਦੀ ਸੀ, ਉਹ ਮਹਾਰਾਜਾ ਪਟਿਆਲਾ ਵੇਲੇ ਰਹਿੰਦੀ ਸੀ। ਉਹ ਮੈਨੂੰ ਐਂ ਹੱਥ ਲਾ ਕੇ ਮੇਰੇ ਪੇਟ ਨੂੰ ਕਹਿੰਦੀ ਸੀ, "ਗਿਆਨੀ ਜੀ, ਅੰਦਰ ਤਾਂ ਬਹੁਤ ਕੁਝ ਭਰਿਆ, ਤੇ ਹਟਦੇ ਹੀ ਨਹੀਂ ਗੇ।" ਮੈਂ ਕਿਹਾ, "ਮਾਈ, ਇਹ ਸਭ ਮਹਾਂਪੁਰਸ਼ਾਂ ਦੀ ਕਿਰਪਾ ਹੈ, ਇਸ ਕਰਕੇ ਮੈਂ ਹੀ ਹੁਣ ਤੁਹਾਤੋਂ ਮਾਫੀ ਮੰਗਦਾ ਬਈ ਹੁਣ ਬਸ ਕਰੀਏ ਆਪਾਂ, ਜਿੰਨਾ ਸੁਣ ਲਿਆ ਇੰਨੇ ਨੂੰ ਹੀ ਕਮਾ ਲਓ, ਇਹਦੇ ਵਿੱਚੋਂ ਬਹੁਤ ਤੱਤ ਕੱਢ ਲਓ। ਬਾਕੀ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। 16 ਤਰੀਕ ਨੂੰ ਪਿੱਪਲ ਮਾਜਰਾ, ਉੱਥੇ ਚਮਕੌਰ ਸਾਹਿਬ ਦੇ ਨਾਲ ਹੀ ਹੈ, ਉੱਥੇ ਪੰਜ ਬੱਚੀਆਂ ਲੋੜਵੰਦ ਪਰਿਵਾਰਾਂ ਦੀ ਸ਼ਾਦੀ ਦੇ ਇੰਤਜ਼ਾਮ ਵੀ ਕੀਤੇ ਆ, ਹੋਰ ਵੀ ਚਲੋ ਸਭ ਨੂੰ ਭਲਾ ਸੇਵਾ 'ਚ ਹਿੱਸਾ ਪਾਇਆ ਕਰੋ ਸਾਰੇ ਜਾਣੇ। ਤਾਂ ਜਿਹੜੀ ਇਹ ਈਰਖਾ, ਦਵੈਸ਼, ਇੱਕ ਦੂਜੇ ਨਫ਼ਰਤ ਕਰਨੀ ਹੈ, ਇਹਦਾ ਤਿਆਗ ਕਰੋ। ਹੁਣ ਇਹ ਛੋਟੀ ਜਿਹੀ ਜ਼ਿੰਦਗੀ ਹੈ, ਜ਼ਿਆਦਾ ਵੱਡੀ ਨਹੀਂ ਹੈ। ਮੇਰੇ ਦਾਦੇ ਪੜਦਾਦੇ ਜਿਹੜੇ ਸੀਗੇ, ਉਹ 100-100 ਸਾਲ ਤੋਂ ਉੱਤੇ ਗਏ। ਉਦੋਂ ਗਾਹਾਂ ਜਿਹੜੇ ਆਏ ਨੇ, ਉਹ 80 ਸਾਲ ਦੇ ਆ, ਗਾਹਾਂ ਤਾਂ ਹੁਣ ਬਸ 60 ਸਾਲ ਦੇ। ਹੌਲੀ ਹੌਲੀ ਉਮਰਾਂ ਜਿਹੀਆਂ ਨਿੱਕੀਆਂ ਨਿੱਕੀਆਂ ਰਹਿ ਜਾਣੀਆਂ। ਇਸ ਉਮਰ 'ਚ ਇੰਨਾ ਕਿੰਨਾ ਕੁ ਟਾਈਮ ਹੈ, ਲੜ ਲਾਂਗੇ, ਝਗੜ ਲਾਂਗੇ। ਜਿੰਨਾ ਕੁ ਹੈਗਾ ਨਿਤਨੇਮ ਕਰ ਲਓ ਆਪਣਾ, ਬਾਣੀ ਪੜ੍ਹ ਲਓ, ਠੀਕ ਹੈ ਕਿ ਨਹੀਂ? ਜਿੰਨਾ ਜ਼ੋਰ ਲਾ ਲਾ ਬਣਾਉਂਦੇ ਹੋ ਨਾ, ਇਹ ਛੱਡਣ ਨੂੰ ਹੀ ਬਣਾ ਰਹੇ ਆ। ਕਾਹਦੇ ਲਈ ਬਣਾ ਰਹੇ ਆ 100 ਕਿੱਲਾ? ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ ਜਪੋ ਵਾਹਿਗੁਰੂ, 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 ਧੰਨ ਵਾਹਿਗੁਰੂ। ਸੋ ਸਾਧ ਸੰਗਤ, ਇੱਕ ਵਿਚਾਰ ਚੇਤੇ ਆ ਗਈ ਸੀ, ਸ਼ਲੋਕ ਜਿਹੜਾ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ ਹੈ। ਰਾਮਪੁਰ ਖੇੜਾ ਵਾਲੇ ਮਹਾਂਪੁਰਖਾਂ ਨੇ 1.25 ਲੱਖ ਜਾਪ ਕੀਤਾ। ਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ, ਹਰਿ ਰਾਇ ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਏ। ਇਹਦਾ ਵੀ ਜਾਪ ਕੀਤਾ ਹੋਰ ਪ੍ਰਕਾਸ਼ ਲਈ। ਇਹ ਸੁਤੇ ਸਿੱਧੀ ਇੱਕ ਦਿਨ ਬੈਠੇ ਬੈਠੇ ਮੈਂ ਰਾਤ ਨੂੰ ਜਾਪ ਕਰ ਰਿਹਾ ਸੀ ਤੇ ਮੈਂ ਵਾਹਿਗੁਰੂ ਮੰਤਰ ਦੇ ਅਰਥ ਦੀ ਵਿਚਾਰ ਵੈਸੇ ਹੀ ਚੱਲ ਪਈ ਅੰਦਰ। ਵਾਹਿ ਦਾ ਅਰਥ ਹੈ ਅਚਰਜ, ਗੁ ਦਾ ਅਰਥ ਹੈ ਅਗਿਆਨ ਦਾ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਸਾਡੇ ਅੰਦਰ ਕਰਦਾ ਹੈ ਪ੍ਰਕਾਸ਼। ਇਹਨੂੰ ਕਹਿੰਦੇ ਵਾਹਿਗੁਰੂ। ਮੈਂ ਕਿਹਾ ਫਿਰ ਹੋਰ ਪੜ੍ਹਨ ਦੀ ਫਿਰ ਲੋੜ ਵੀ ਕੀ ਹੈ? ਨਿਤਨੇਮ ਨਾ ਛੱਡ ਦਿਓ, ਨਿਤਨੇਮ ਤਾਂ ਕਰੋ, ਸੁਖਮਨੀ ਸਾਹਿਬ ਵੀ ਪੜ੍ਹੋ, ਪਰ ਜੇ ਤੁਸੀਂ ਕਹੋ ਵੀ ਮੈਂ 4 ਘੰਟੇ ਸਿਮਰਨ ਕਰਨਾ, ਆਹੀ ਅਰਥ ਨੂੰ ਵਿਚਾਰਦੇ ਰਹੋ। ਅਚਰਜ ਹੈ ਜੋ ਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਉਹਨੂੰ ਕਹਿੰਦੇ ਵਾਹਿਗੁਰੂ, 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 ਧੰਨ ਵਾਹਿਗੁਰੂ। ਰਾਤ ਨੂੰ ਜਦੋਂ ਵੀ ਜਾਗ ਆ ਜੇ ਨਾ, 10 ਮਿੰਟ, 20 ਮਿੰਟ, ਅੱਧਾ ਘੰਟਾ, ਇਹ ਅਰਥ ਸਾਹਮਣੇ ਰੱਖ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਿਓ। ਅਚਰਜ ਹੈ ਅਗਿਆਨ ਦਾ ਹਨੇਰਾ ਮੇਟ ਕੇ ਬਈ ਪ੍ਰਕਾਸ਼ ਕਰਨ। ਅਚਰਜ ਹੈ ਅਗਿਆਨ ਦਾ ਹਨੇਰਾ ਮੇਟ ਕੇ ਪ੍ਰਕਾਸ਼ ਕਰਨ।
ਓਏ ਉਹ ਅਰਥ ਨੂੰ ਤੁਸੀਂ ਬਾਰ-ਬਾਰ, ਇਹ ਜ਼ਰੂਰ ਬਾਣੀ ਵਿੱਚ ਇਹ ਹੈ, ਐ ਨਹੀਂ ਹੁੰਦਾ। ਸਾਲ, 2 ਸਾਲ, 3 ਸਾਲ। ਹੁਣ ਆ ਮੇਰੇ ਜਿਹੜਾ ਅਭਿਆਸ ਦੱਸਦਾ, ਗਾਵੀਐ ਸੁਣੀਐ ਮਨ ਰਖੀਐ ਭਾਉ। ਮੈਂ 1975 ਚ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਮਿਲਿਆ ਸੀ। ਉਹਨਾਂ ਕਿਹਾ ਜੀ ਜਿੰਨੀ ਬਾਣੀ ਪੜ੍ਹਨੀ ਕੰਨ ਨਾਲ ਸੁਣਨੀ ਆ, ਜੇ ਕੰਨ ਨਾਲ ਨਾ ਸੁਣੀ ਪ੍ਰਵਾਨ ਨਹੀਂ ਹੋਣੀ। ਉਦੋਂ ਦਾ ਹੀ ਮੈਂ ਇਹ ਕਰਦਾ ਅਭਿਆਸ। ਮੈਂ ਕਹਿੰਦਾ ਵੀ ਤੁਸੀਂ ਕਰਕੇ ਦੇਖ ਲਓ ਬਸ। ਪੰਜ ਬਾਣੀਆਂ ਨੂੰ ਜਰਾ ਇੱਕ ਸਵਾ ਘੰਟੇ ਚ ਪੜ੍ਹਿਆ ਕਰੋ, ਦਰ ਦਰ ਕਰਕੇ ਪੰਜ ਬਾਣੀਆਂ ਰਹਿਰਾਸ ਇੰਨੀ ਤੇਜ਼ ਇੰਨੀ ਤੇਜ਼ ਸੁਬਲਾ ਪੜ੍ਹ ਕੇ ਹੂੰ ਕਰਕੇ ਉਹ ਜਿਹੜੀ ਸੌਂ ਜਾਂਦੇ ਵੀ ਆਹੀ ਤਾਂ ਅਸਲੀ ਲਾਹਾ ਸੀ ਖੱਟਣ ਵਾਲਾ, ਉਹ ਤਾਂ ਖੱਟਿਆ ਹੀ ਨਹੀਂ ਤੁਸੀਂ ਹੈ। ਮੈਂ ਕਹਿੰਦਾ ਵੀ ਮੈਂ ਤਾਂ ਕਈ ਵਾਰ ਇੱਕ ਪੰਕਤੀ ਦਾ ਹੀ ਅਭਿਆਸ ਕਰੀ ਜਾਂਦਾ ਹੁੰਦਾ ਬੈਠਾ। ਇੱਕ ਪੰਕਤੀ 'ਚ ਹੀ ਬਹੁਤ ਕੁਛ ਹੈ, ਇੱਕ ਪੰਕਤੀ ਦੇ ਅਭਿਆਸ ਦੇ ਸੁਣਨ ਵਿੱਚ ਹੀ ਬਹੁਤ ਕੁਛ ਹੈ। ਤੁਸੀਂ ਸਮਝੋਗੇ ਨਹੀਂ। ਸੁਖਮਨੀ ਸਾਹਿਬ ਦਾ ਪਾਠ ਤਾਂ ਹੀ ਮੈਂ ਕਹਿੰਦਾ, ਸੁਖਮਨੀ ਸਾਹਿਬ ਦਾ ਇਹ ਦੇਖੋ ਪ੍ਰਭ, ਮੈਂ ਲੋਕਾਂ ਨੂੰ ਸਭ ਨੂੰ ਕਿਹਾ ਵੀ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹਦੇ ਨਾਲ ਰਿੱਧੀ ਸਿੱਧੀ ਆਂਦੇ। ਮੈਂ ਤਾਂ ਸੁੱਤੇ ਸਿੱਧ ਦੱਸਿਆ, ਉਹ ਕੋਈ ਕਰਨ ਲੱਗ ਗਏ ਰਿੱਧ ਸਿੱਧ ਨੌ ਨਿੱਧ ਸਿੱਧ ਨੌ, ਉਹ ਆ ਗਈਆਂ। ਇਹ ਸੋਹਣੀਆਂ ਬਹੁਤ ਹੁੰਦੀਆਂ, ਇਹ ਤੁਸੀਂ ਕਦੇ ਦੇਖੀਆਂ ਨਹੀਂ ਗੀਆਂ। ਬਹੁਤ ਸੁੰਦਰ ਸਰੂਪ ਹੁੰਦੇ ਇਹਨਾਂ ਦੇ, ਐਨ 16 ਕੁ ਸਾਲ ਦੀ ਉਮਰ ਹੁੰਦੀ ਇਹਨਾਂ ਦੀ। ਉਹ ਡੋਲ ਗਿਆ, ਉਹ ਕਹਿੰਦਾ ਮੈਥੋਂ ਤਾਂ ਕੰਟਰੋਲ ਨਹੀਂ ਹੋ ਰਿਹਾ। ਮੈਂ ਕਿਹਾ ਗੱਲ ਸੁਣ, ਤੂੰ ਮੇਰੇ ਕੋਲ ਆਇਆ, ਉਹ ਕਥਾ ਚੋਂ ਸੁਣ ਕੇ ਕਰੀ। ਫਿਰ ਮੈਂ ਸੋਚਿਆ ਵੀ ਉਹ ਗਲਤ ਹੋ ਗਿਆ ਮੈਥੋਂ ਕੰਮ। ਹੁਣ ਮੈਂ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹਨੂੰ ਸੰਭਾਲਣਾ ਕਿਹਨੇ ਹੈ? ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਦੋ ਪੰਕਤੀਆਂ ਇਕੱਠੀਆਂ ਪੜ੍ਹੋ। ਇਹ ਇਕੱਲਾ ਰਿੱਧ ਸਿੱਧ ਨੌ ਨਿੱਧ ਤਾਂ ਪੜ੍ਹ ਲਾਂਗੇ, ਪਰ ਇਹ ਸਿੱਟ ਲੈਣਗੀਆਂ ਫਿਰ ਆਪਾਂ। ਹੋਰ ਵੀ ਦੁਨੀਆ ਸਿੱਟ ਲੂਗੀ ਆ ਕੇ। ਰਿੱਧੀਆਂ ਸਿੱਧੀਆਂ ਵਿੱਚ ਦੀ ਪ੍ਰਵੇਸ਼ ਹੋ ਕੇ ਕਿਸੇ ਹੋਰ ਰਸਤੇ ਵੀ ਆ ਜਾਂਦੇ ਕਈ ਵਾਰੀ, ਬੜਾ ਖਰਾਬ ਕਰਦੀਆਂ ਫਿਰ ਇਹ। ਰਿੱਧ ਸਿੱਧ ਨਾਵੈ ਕੀ ਦਾਸੀ। ਇਸ ਕਰਕੇ ਵਾਹਿਗੁਰੂ ਮੰਤਰ ਜਪਣ ਨਾਲ ਸਭ ਕੁਝ ਮਿਲੇਗਾ, ਕੋਈ ਚੀਜ਼ ਨਹੀਂ ਜਿਹੜੀ ਨਹੀਂ ਮਿਲੇਗੀ। ਮੈਂ ਜਿੰਨਾ ਟਾਈਮ ਤੁਸੀਂ ਲਾਉਣਾ ਨਾ ਇੱਧਰਲੇ ਉੱਧਰ ਹੋਰ ਕੰਮਾਂ ਤੇ, ਕਰਨਾ ਕਾਹਦੇ ਲਈ ਹੈ? ਵਿਦੇਸ਼ਾਂ 'ਚ ਕਾਹਦੇ ਲਈ ਜਾ ਰਹੇ ਹੋ? ਇੱਥੇ ਕੀ ਕਰ ਰਹੇ ਹੋ? ਇੱਥੇ ਹੇਰਾ ਫੇਰੀਆਂ, ਚੋਰੀਆਂ, ਯਾਰੀਆਂ, ਠੱਗੀਆਂ, ਮਾਰ ਚੋਰੀਆਂ, ਉਹ ਕਰ, ਉਹ ਕਰ, ਉਹ ਕਰ, ਕਾਹਦੇ ਲਈ? ਪੈਸੇ ਲਈ। ਤੇ ਪੈਸਾ ਤਾਂ ਮਹਾਰਾਜ ਕਹਿੰਦੇ ਲਓ, ਲਖਮੀ ਤੋਟ ਨਾ ਆਵੇ ਖਾਏ ਖਰਚ ਰਹਿੰਦਾ। ਆ ਪੌੜੀ ਕਰ ਲਓ, ਜਾ ਤੂੰ ਮੇਰਾ ਬਲ ਹੈ, 1.25 ਲੱਖ, 2.5 ਲੱਖ, 10 ਲੱਖ, 20 ਲੱਖ, 50 ਲੱਖ ਦਾ। ਮੈਂ ਕਹਿੰਦਾ ਲਕਸ਼ਮੀ ਨਾ ਖੜ ਗਈ ਆ ਕੇ ਤਾਂ ਮੈਨੂੰ ਫੜ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru maneyo granth, Guru maneyo granth, Waheguru.